ਪੰਜਾਬੀ ਯੂਨੀਵਰਸਿਟੀ ਦੇ ਵਿੱਚ ਬੈਠੇ ਹੋਏ ਆ, ਪ੍ਰੋਫੈਸਰ ਅਰਵਿੰਦ ਜੀ ਨਾਲ ਗੱਲਬਾਤ ਕਰਾਂਗੇ, ਕਿਉਂਕਿ ਇਹਨਾਂ ਦੇ ਹੱਕ ਦੇ ਵਿੱਚ ਅੱਜ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ ਜਿਹੜੇ ਸਟੂਡੈਂਟ ਹੋਣ ਚਾਹੇ ਟੀਚਿੰਗ ਸਟਾਫ ਹੋਵੇ। ਗੱਲਬਾਤ ਕਰਦੇ ਹਾਂ। ਸਰ, ਧਰਨੇ ਪ੍ਰਦਰਸ਼ਨ ਤੇ ਹੁੰਦੇ ਰਹੇ ਯੂਨੀਵਰਸਿਟੀ ਦੇ ਵਿੱਚ, ਪਰ ਐਂਟੀ ਹੁੰਦੇ ਰਹੇ ਤੁਹਾਡੇ ਖਿਲਾਫ, ਪਰ ਅੱਜ ਹੱਕ ਦੇ ਵਿੱਚ ਹੋ ਰਹੇ ਨੇ, ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ ਜੀ, ਇਹ ਤੇ ਜਿਹੜੇ ਕੋਈ ਪ੍ਰਦਰਸ਼ਨ ਕਰ ਰਿਹਾ ਉਹਨਾਂ ਨੂੰ ਆਪਣੀ ਮਨਸ਼ਾ ਦਾ ਪਤਾ ਹੋਏਗਾ। ਮੈਂ ਤੇ ਇਹੀ ਕਹਿ ਸਕਦਾ ਵੀ ਮੈਂ ਆਪਣੀ 3 ਸਾਲ ਦੀ ਟਰਮ 'ਚ ਪੂਰੀ ਮਿਹਨਤ ਨਾਲ ਕੰਮ ਕਰਨ ਦੀ ਕੋਸ਼ਿਸ਼ ਕੀਤੀ ਤੇ ਜੋ ਵੀ ਮੈਨੂੰ ਲੱਗਦਾ ਸੀ ਕਿ ਬਦਲਾਵ ਲਿਆਉਣ ਦੀ ਲੋੜ ਹੈ ਯੂਨੀਵਰਸਿਟੀ 'ਚੋਂ ਲਿਆਂਦੇ। ਜਿੱਥੇ ਯੂਨੀਵਰਸਿਟੀ ਦੀ ਗੱਲ ਸਰਕਾਰੀ ਦਰਬਾਰੇ ਕਰਨ ਦੀ ਲੋੜ ਸੀ ਉਹ ਕੀਤੀ, ਪੰਜਾਬੀਆਂ ਦੇ ਸਾਹਮਣੇ ਕਰਨ ਦੀ ਲੋੜ ਸੀ ਉਹ ਵੀ ਕੀਤੀ, ਅਲੂਮਨੀ ਨੂੰ ਜੋੜਨ ਦੀ ਲੋੜ ਸੀ ਉਹ ਵੀ ਕੀਤੀ। ਤੇ ਮੈਂ ਤਾਂ ਆਪਣੇ ਕੰਮ ਬਾਰੇ ਦੱਸ ਸਕਦਾ ਕਿ ਮੈਂ ਆਪਣੇ 3 ਸਾਲ ਦੇ ਕੰਮ ਤੋਂ ਬਹੁਤ ਖੁਸ਼ ਹਾਂ। ਤੇ ਇੱਕ ਨਵਾਂ ਪ੍ਰਿੰਸੀਪਲ ਮੈਂ ਜ਼ਰੂਰ ਇੱਥੇ ਰੱਖਿਆ ਕਿ ਹਰ ਮਨੁੱਖ ਬਰਾਬਰ ਹੁੰਦਾ ਹੈ ਤੇ ਹਰ ਮਨੁੱਖ ਵਾਈਸ ਚਾਂਸਲਰ ਨੂੰ ਜਿੱਥੇ ਮਰਜ਼ੀ ਜਿਸ ਤਰ੍ਹਾਂ ਮਰਜ਼ੀ ਮਿਲ ਸਕਦਾ ਹੈ, ਭਾਵੇਂ ਉਹ ਸਫਾਈ ਸੇਵਕ ਹੋਵੇ, ਭਾਵੇਂ ਉਹ ਵਿਦਿਆਰਥੀ ਹੋਵੇ, ਭਾਵੇਂ ਉਹ ਡੀਨ ਹੋਵੇ ਤੇ ਭਾਵੇਂ ਉਹ ਪ੍ਰੋਫੈਸਰ ਹੋਵੇ। ਮੈਂ ਸਾਰਿਆਂ ਨੂੰ ਇੱਕੋ ਨਜ਼ਰ ਤੇ ਬਰਾਬਰ ਤਰੀਕੇ ਨਾਲ ਹੀ ਡੀਲ ਕੀਤਾ 3 ਸਾਲ 'ਚ।
ਲਗਾਤਾਰ ਹੀ ਗੱਲਾਂ ਹੋ ਰਹੀਆਂ ਸੀ ਕਿ ਪ੍ਰੋਫੈਸਰ ਬਦਲੇ, ਪਰ ਕੋਡ ਆਫ ਕੰਡਕਟ ਲੱਗਣ ਦੇ ਬਾਅਦ ਪ੍ਰੋਫੈਸਰ ਨੂੰ ਬਦਲੀ ਕਰ ਦਿੱਤਾ ਗਿਆ।
ਇਹ ਤੇ ਮੈਂ ਨਹੀਂ ਇਹਦੇ ਬਾਰੇ ਕੁਝ ਕਹਿਣਾ ਚਾਹੁੰਦਾ ਜੀ, ਇਹ ਤੇ ਜਿਹੜੇ ਜਿਨ੍ਹਾਂ ਦਾ ਫੈਸਲਾ ਹੈ ਉਹਨਾਂ ਨੂੰ ਹੀ ਬਿਹਤਰ ਪਤਾ ਹੋਏਗਾ। ਮੇਰਾ ਇਹ ਹੈ ਨਹੀਂਗਾ ਕਾਰਜ ਖੇਤਰ।
ਵਧੀਆ ਵਧੀਆ ਕੰਮ ਵੀ ਕੀਤੇ ਨੇ, ਇਸ ਤਰ੍ਹਾਂ ਕੀ ਕਾਰਨ ਰਿਹਾ ਕਿ ਤੁਹਾਨੂੰ ਚੇਂਜ ਕਰਨਾ ਪਿਆ ਇਹਨੂੰ?
ਨਹੀਂ, ਮੇਰੀ ਤੇ ਟਰਮ ਖਤਮ ਹੋਈ ਹੈ ਜੀ। ਚੇਂਜ ਤੇ ਹੁੰਦਾ ਵੀ ਜੇ ਟਰਮ ਜਿਹੜੀ ਆ ਉਹ ਮੇਰੀ ਤੇ 3 ਸਾਲ ਦੀ ਟਰਮ ਅੱਜ ਖਤਮ ਹੋ ਰਹੀ ਹੈ। ਹੁਣ ਇਸ ਤੋਂ ਬਾਅਦ ਇਹ ਸਰਕਾਰ
ਟਰਮ ਤੇ ਖਤਮ ਹੋ ਰਹੀ ਹੈ, ਪਰ ਐਕਸਟੈਂਸ਼ਨ ਮਿਲ ਜਾਂਦੀ ਹੈ ਨਾ, ਕਿਉਂਕਿ ਪਹਿਲੇ ਵੀ ਜਿਹੜੇ ਵਾਈਸ ਚਾਂਸਲਰ ਸੀ ਉਹਨਾਂ ਨੂੰ ਟਰਮ ਅੱਗੇ ਐਕਸਟੈਂਸ਼ਨ ਮਿਲੀ ਹੈ।
ਇਸ ਸੰਬੰਧ ਵਿੱਚ ਫਿਰ ਉਹ ਸਰਕਾਰ ਜਾਂ ਜਿਨ੍ਹਾਂ ਨੇ ਫੈਸਲੇ ਲਏ ਉਹੀ ਦੱਸ ਸਕਦੇ, ਇਹ ਉਹਨਾਂ ਦਾ ਪ੍ਰੈਰੋਗੇਟਿਵ ਹੈ।
ਕਾਰਜਕਾਲ ਦੇ ਵਿੱਚ ਵਧੀਆ ਕੰਮ ਵੀ ਕੀਤੇ ਨੇ, ਇਸ ਤਰ੍ਹਾਂ ਕਿਹੜੇ ਕਿਹੜੇ ਕੰਮ ਨੇ ਜਿਹੜੇ ਹੈਗੇ ਉਹ ਕੀਤੇ ਗਏ ਤੁਹਾਡੇ ਵੱਲੋਂ?
ਪਹਿਲੇ ਤੇ ਵੀ ਯੂਨੀਵਰਸਿਟੀ ਦਾ ਜਿਹੜਾ ਇਹ ਗੱਲ ਵੀ ਇਹ ਯੂਨੀਵਰਸਿਟੀ ਪੰਜਾਬ ਦੇ ਮਾਲਵੇ ਦੇ ਪਛੜੇ ਖੇਤਰ ਦੇ ਗਰੀਬ ਵਿਦਿਆਰਥੀ, ਲੜਕੀਆਂ, ਇਹੋ ਜਿਹੇ ਵਿਦਿਆਰਥੀ ਜਿਨ੍ਹਾਂ ਦੇ ਮਾਂ-ਪਿਓ ਵੀ ਅਨਪੜ੍ਹ ਨੇ, ਜਿਹੜੇ ਪਿੰਡਾਂ ਤੋਂ ਆਉਂਦੇ ਹੈ, ਉਹਨਾਂ ਨੂੰ ਘੱਟ ਫੀਸ ਤੇ ਸਸਤੇ ਮੁੱਲ ਤੇ ਉਚੇਰੀ ਸਿੱਖਿਆ ਦਿੰਦੀ ਹੈ। ਇਸ ਗੱਲ ਨੂੰ ਮੈਂ ਪੰਜਾਬ ਸਰਕਾਰ ਦੇ ਸਾਹਮਣੇ ਬਾਰ-ਬਾਰ ਰੱਖਿਆ ਤੇ ਮੈਂ ਉਹਨਾਂ ਨੂੰ ਇਸ ਗੱਲ ਦੇ ਉੱਤੇ ਲਿਆਉਣ 'ਚ ਸਫਲ ਹੋਇਆ ਵੀ ਇਹ ਇਸ ਤਰ੍ਹਾਂ ਹੀ ਰਹਿਣੀ ਚਾਹੀਦੀ ਹੈ। ਇਹਦੇ ਵਿੱਚ ਬਹੁਤ ਸਾਰੀਆਂ ਫੀਸਾਂ ਵਧਾ ਕੇ ਤੇ ਵਿਦਿਆਰਥੀਆਂ ਤੇ ਬੋਝ ਪਾ ਕੇ ਯੂਨੀਵਰਸਿਟੀ ਦਾ ਵਿੱਤੀ ਸੰਕਟ ਨਹੀਂ ਹੱਲ ਹੋ ਸਕਦਾ। ਇਹ ਸਰਕਾਰ ਨੂੰ ਕਰਨਾ ਚਾਹੀਦਾ ਹੈ, ਕਿਉਂਕਿ ਇਹਦਾ ਯੂਨੀਵਰਸਿਟੀ ਨੂੰ, ਮਾਲਵੇ ਖੇਤਰ ਨੂੰ, ਪੰਜਾਬ ਨੂੰ ਤੇ ਮੈਂ ਤੇ ਕਹਾਂਗਾ ਦੁਨੀਆ ਨੂੰ ਫਾਇਦਾ ਹੈ, ਕਿਉਂਕਿ ਵਿਸ਼ਵ ਪੱਧਰ ਦੀ ਯੂਨੀਵਰਸਿਟੀ ਹੈ। ਇਹ ਤੇ ਸਾਰੇ ਪੰਜਾਬੀਆਂ ਦੀ ਯੂਨੀਵਰਸਿਟੀ ਹੈ, ਉਹ ਦੁਨੀਆ 'ਚ ਜਿੱਥੇ ਮਰਜ਼ੀ ਰਹਿ ਰਹੇ ਹੋਣ। ਸੋ ਮੈਨੂੰ ਬਹੁਤ ਖੁਸ਼ੀ ਹੈ ਕਿ ਪੰਜਾਬ ਸਰਕਾਰ ਨੇ ਇਸ ਗੱਲ ਨੂੰ ਸਮਝਿਆ ਤੇ ਉਹਨਾਂ ਨੇ ਸਾਡੀ ਗ੍ਰਾਂਟ ਜਿਹੜੀ ਜਦੋਂ ਮੈਂ ਆਇਆ ਵਾਂ 9.5 ਕਰੋੜ ਰੁਪਈਆ ਮਹੀਨਾ ਸੀ, ਉਹਨੂੰ ਵਧਾ ਕੇ 30 ਕਰੋੜ ਤੋਂ ਉੱਪਰ ਕਰਤਾ। ਸੋ ਮੈਂ ਬਹੁਤ ਧੰਨਵਾਦੀ ਹਾਂ ਪੰਜਾਬ ਸਰਕਾਰ ਦਾ ਇਸ ਗੱਲ ਕਰਕੇ।
ਜੇ ਅਗਰ ਸਰਕਾਰ ਹੁਣ ਅੱਗੇ ਤੁਹਾਨੂੰ ਐਕਸਟੈਂਸ਼ਨ ਦਿੰਦੀ ਹੈ ਤੇ ਤੁਸੀਂ ਕਾਰਜਕਾਲ ਨੂੰ ਇਸੇ ਤਰ੍ਹਾਂ ਵਧੀਆ ਕਰਾ ਕੇ ਦਿਖਾਓਗੇ?
ਵੇਖੋ ਜੀ, ਜਿਹੜੇ ਕੰਮ ਸ਼ੁਰੂ ਕੀਤੇ ਹੈ, ਜਿਵੇਂ ਅਸੀਂ ਨਵੇਂ ਕੋਰਸ ਸ਼ੁਰੂ ਕੀਤੇ, 5 ਸਾਲਾ ਏਕੀਕ੍ਰਿਤ ਕੋਰਸ, ਉਹ ਅਜੇ ਤੀਜੇ ਸਾਲ 'ਚ ਨੇ, ਉਹਨਾਂ ਨੇ 5 ਸਾਲ ਤੱਕ ਜਾਣਾ ਹੈ। ਅਸੀਂ ਪੰਜਾਬ ਦਾ ਵਣ ਤ੍ਰਿਣ ਜੀਵ ਜੰਤ ਮੁੱਢ ਬਹਾਲੀ ਕੇਂਦਰ ਸ਼ੁਰੂ ਕੀਤਾ ਹੈ, ਜਿਹਦਾ ਕੰਮ ਸ਼ੁਰੂ ਹੋ ਗਿਆ ਹੈ। ਅਸੀਂ ਇੱਥੇ ਅੰਟਰਪ੍ਰੀਨਿਓਰਸ਼ਿਪ ਦਾ ਸੈਂਟਰ ਸ਼ੁਰੂ ਕੀਤਾ ਹੈ ਤਾਂ ਕਿ ਅਸੀਂ ਪੇਂਡੂ ਰੋਜ਼ਗਾਰ ਪੈਦਾ ਕਰਨ ਲਈ ਵਿਦਿਆਰਥੀਆਂ ਨੂੰ ਟ੍ਰੇਨਿੰਗ ਦੇ ਸਕੀਏ। ਅਸੀਂ ਹੋਰ ਬਹੁਤ ਸਾਰੇ ਛੋਟੇ-ਛੋਟੇ ਉਪਰਾਲੇ, ਜਿਵੇਂ ਕਿ ਵਿਦਿਆਰਥੀਆਂ ਵੱਲੋਂ ਆਰਟੀਫੈਕਟ ਬਣਾਏ ਜਾਣੇ, ਉਹਨਾਂ ਵੱਲੋਂ ਉਹਨਾਂ ਨੂੰ ਵੇਚਣਾ, ਉਹ ਕੰਮ ਅਸੀਂ ਸ਼ੁਰੂ ਕੀਤੇ ਹੈ। ਔਰ ਅਸੀਂ ਯੂਨੀਵਰਸਿਟੀ ਦੇ ਅੰਦਰ ਬਹੁਤ ਸਾਰੇ ਜਿਹੜੇ ਇਨਫਰਾਸਟ੍ਰਕਚਰ ਦਾ ਸੁਧਾਰ ਲਿਆਂਦਾ ਹੈ, ਪ੍ਰਸ਼ਾਸਨਿਕ ਸੁਧਾਰ ਲਿਆਂਦੇ ਹੈ, ਆਟੋਮੇਸ਼ਨ ਸ਼ੁਰੂ ਕੀਤੀ ਹੈ ਐਗਜ਼ਾਮੀਨੇਸ਼ਨ ਦੀ। ਜਦੋਂ ਮੈਂ ਆਇਆ, 100 ਕੁ ਵਿਦਿਆਰਥੀ ਤੇ ਮੈਨੂੰ ਘੇਰ ਲੈਂਦਾ ਸੀ ਜਿਹੜੇ ਕਾਲਜਾਂ ਤੋਂ ਤੇ ਹੋਰ ਥਾਵਾਂ ਤੋਂ ਐਗਜ਼ਾਮੀਨੇਸ਼ਨ ਨਾਲ ਸੰਬੰਧਿਤ ਆਉਂਦੇ ਸੀ, ਉਹਨਾਂ ਚੋਂ 90% ਦੇ ਕਰੀਬ ਨੂੰ ਹੁਣ ਮੁਸ਼ਕਿਲ ਨਹੀਂ ਆ ਰਹੀ। ਸੋ ਅਸੀਂ ਬਹੁਤ ਸਾਰੇ ਉਪਰਾਲੇ ਸ਼ੁਰੂ ਕੀਤੇ ਆ, ਸਮਾਂ ਲੱਗਦਾ ਇਹਨਾਂ ਨੂੰ ਅੱਗੇ ਲਿਜਾਣ 'ਚ, ਤੇ ਮੈਨੂੰ ਪੂਰੀ ਆਸ ਹੈ ਕਿ ਇੱਥੋਂ ਦੀ ਫੈਕਲਟੀ, ਇੱਥੋਂ ਦੇ ਕਰਮਚਾਰੀ, ਇੱਥੋਂ ਦੇ ਸਟੂਡੈਂਟ ਇਸ ਯੂਨੀਵਰਸਿਟੀ ਨੂੰ ਹੁਣ ਅੱਗੇ ਲੈ ਕੇ ਜਾਣ।
ਇਹ ਸਨ ਪ੍ਰੋਫੈਸਰ ਅਰਵਿੰਦ ਜੀ। ਇਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਪੰਜਾਬ ਸਰਕਾਰ ਚਾਹੇਗੀ ਤੇ ਮੈਨੂੰ ਐਕਸਟੈਂਸ਼ਨ ਮਿਲ ਸਕਦੀ ਹੈ, ਕਿਉਂਕਿ ਇਹਨਾਂ ਦੇ ਕੰਮ ਹੀ ਜਿਹੜੇ ਹੈਗੇ ਨੇ ਉਹ ਬੋਲਦੇ ਨੇ। ਪਟਿਆਲਾ ਤੋਂ ਕੈਮਰਾਮੈਨ ਅਜੇ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।